ਚਿੰਤਾ। ਮੈਂ ਆਪਣੇ ਆਲੇ-ਦੁਆਲੇ ਦੇਖਦਾ ਹਾਂ, ਖਾਸ ਕਰਕੇ ਨੌਜਵਾਨਾਂ ਵਿੱਚ ਇੱਕ ਅਜੀਬ ਜਿਹੀ ਦੌੜ ਲੱਗੀ ਹੋਈ ਹੈ। ਪੱਚੀ ਸਾਲ ਦੀ ਉਮਰ ਤੱਕ ਘਰ, ਤੀਹ ਤੱਕ ਵੱਡੀ ਗੱਡੀ, ਇੱਕ ਇੱਕ ਪਰਫੈਕਟ ਲਾਈਫ। ਇਹ ਜੋ ਸਮਾਜਿਕ ਟਾਈਮਲਾਈਨ ਬਣ ਗਈ ਹੈ, ਇਸ ਦਾ ਬੋਝ ਬਹੁਤ ਜ਼ਿਆਦਾ ਹੈ। ਇਹ ਸਿਰਫ ਸੋਚ ਨਹੀਂ, ਇਹ ਟੈਨਸ਼ਨ ਹੈ, ਭਵਿੱਖ ਦਾ ਡਰ ਹੈ, ਹਰ ਵੇਲੇ ਦੂਜਿਆਂ ਨਾਲ ਤੁਲਨਾ। ਇੱਕ ਰੋਜ਼ਾਨਾ ਦੀ ਲੜਾਈ ਬਣ ਗਈ ਹੈ ਇਹ। ਚਲੋ, ਅੱਜ ਇਸੇ ਗੱਲ ਦੀ ਤਹਿ ਤੱਕ ਜਾਂਦੇ ਹਾਂ।
ਬਿਲਕੁਲ ਸਹੀ ਪਛਾਣਿਆ। ਅਤੇ ਜੋ ਗੱਲ ਸਭ ਤੋਂ ਹੈਰਾਨੀ ਵਾਲੀ ਹੈ, ਉਹ ਇਹ ਹੈ ਕਿ ਇਸ ਆਧੁਨਿਕ ਮਾਨਸਿਕ ਬਿਮਾਰੀ ਦਾ ਇਲਾਜ ਉਹ ਸੈਂਕੜੋਂ ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਇੱਕ ਤੁਕ ਵਿੱਚ ਦੇ ਦਿੱਤਾ ਸੀ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਹੇਇ। ਦੇਖੋ, ਇਹ ਸਿਰਫ ਮਤਲਬ ਦਿਲਾਸਾ ਦੇਣ ਵਾਲੇ ਸ਼ਬਦ ਨਹੀਂ ਹਨ। ਇਹ ਇੱਕ ਪੂਰਾ ਮਨੋਵਿਗਿਆਨਿਕ ਫਾਰਮੂਲਾ ਹੈ, ਇੱਕ ਰੂਹਾਨੀ ਸੱਚ ਹੈ। ਅੱਜ ਆਪਾਂ ਐਸੀ ਗੱਲ ਦੀਆਂ ਪਰਤਾਂ ਖੋਲ੍ਹਣੀਆਂ ਨੇ ਕਿ ਇਹ ਤੁਕ ਸਿਰਫ ਕਿਤਾਬਾਂ ਵਿੱਚ ਪੜ੍ਹਨ ਲਈ ਨਹੀਂ, ਸਗੋਂ ਸਾਡੀ ਰੋਜ਼ ਦੀ ਜ਼ਿੰਦਗੀ ਵਿੱਚ, ਸਾਡੇ ਦਫ਼ਤਰਾਂ ਵਿੱਚ, ਸਾਡੇ ਘਰਾਂ ਵਿੱਚ ਵਰਤਣ ਲਈ ਹੈ।
ਹਾਂ, ਕਿਉਂਕਿ ਅੱਜ ਦੀ ਸੱਚਾਈ ਤਾਂ ਇਹੀ ਹੈ ਕਿ ਇਨਸਾਨ ਸ਼ਾਇਦ ਭੁੱਖ, ਜੰਗ ਜਾਂ ਕਿਸੇ ਵੱਡੀ ਬਿਮਾਰੀ ਨਾਲੋਂ ਵੱਧ ਆਪਣੇ ਹੀ ਦਿਮਾਗ ਵਿੱਚ ਚੱਲ ਰਹੀ ਚਿੰਤਾ ਨਾਲ ਲੜ ਰਿਹਾ ਹੈ। ਖਾਸ ਕਰਕੇ ਸਿਕਿਉਰ ਫਿਊਚਰ, ਜੌਬ ਸਿਕਿਉਰਿਟੀ ਤੇ ਸਟੇਟਸ ਵਰਗੇ ਸ਼ਬਦਾਂ ਨੇ ਸਾਨੂੰ ਬੰਨ੍ਹ ਲਿਆ ਹੈ। ਦੇਖੋ, ਇੱਕ ਚੰਗਾ ਭਵਿੱਖ ਕੌਣ ਨਹੀਂ ਚਾਹੁੰਦਾ? ਇੱਛਾ ਰੱਖਣੀ ਕੋਈ ਕੋਈ ਮਾੜੀ ਗੱਲ ਤਾਂ ਨਹੀਂ।
ਨਹੀਂ, ਬਿਲਕੁਲ ਨਹੀਂ। ਇੱਛਾ ਵਿੱਚ ਕੋਈ ਬੁਰਾਈ ਨਹੀਂ ਹੈ। ਗੁਰਬਾਣੀ ਤਾਂ ਮਿਹਨਤ ਕਰਨ ਵਾਲੇ, ਅੱਗੇ ਵਧਣ ਵਾਲੇ ਇਨਸਾਨ ਦੀ ਪ੍ਰਸ਼ੰਸਾ ਕਰਦੀ ਹੈ। ਸਮੱਸਿਆ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਉਹ ਇੱਛਾ ਇੱਕ ਖਾਹਿਸ਼, ਇੱਕ ਡਰ ਦਾ ਰੂਪ ਲੈ ਲੈਂਦੀ ਹੈ। ਜਦੋਂ ਇਹ ਸੋਚ ਆਉਂਦੀ ਹੈ ਕਿ ਜੇ ਮੈਨੂੰ ਇਹ ਨਾ ਮਿਲਿਆ ਤਾਂ ਕੀ ਹੋਵੇਗਾ? ਉਹ ਤਾਂ ਕੀ ਹੋਵੇਗਾ ਵਾਲਾ ਸਵਾਲ ਹੀ ਚਿੰਤਾ ਦੀ ਜੜ ਹੈ।
ਸਹੀ ਕਿਹਾ। ਜਦੋਂ ਇਹ ਡਰ ਰਾਤਾਂ ਦੀ ਨੀਂਦ ਖੋਹ ਲੈਂਦਾ ਹੈ, ਜਦੋਂ ਦਿਲ ਤੇ ਹਰ ਵੇਲੇ ਇੱਕ ਅਣਜਾਣਿਆ ਜਿਹਾ ਬੋਝ ਮਹਿਸੂਸ ਹੁੰਦਾ ਹੈ, ਉਦੋਂ ਇਹ ਚਿੰਤਾ ਬਣ ਜਾਂਦੀ ਹੈ। ਤੇ ਇਹ ਇੱਕ ਚੱਕਰ ਬਣ ਗਿਆ ਖਾਸ ਕਰਕੇ ਹਾਂ, ਬਿਲਕੁਲ, ਸੋਸ਼ਲ ਮੀਡੀਆ ਨਾਲ।
ਸੋਸ਼ਲ ਮੀਡੀਆ ਨਾਲ।
ਸਵੇਰੇ ਅੱਖ ਖੁੱਲ੍ਹਦਿਆਂ ਹੀ ਸਭ ਤੋਂ ਪਹਿਲਾਂ ਫੋਨ ਚੈੱਕ ਕਰਨਾ, ਦੂਜਿਆਂ ਦੀਆਂ ਛੁੱਟੀਆਂ, ਉਹਨਾਂ ਦੀਆਂ ਕਾਮਯਾਬੀਆਂ ਦੇਖ ਕੇ ਆਪਣੀ ਜ਼ਿੰਦਗੀ ਫਿੱਕੀ ਲੱਗਣ ਲੱਗ ਪੈਂਦੀ ਹੈ। ਦਿਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੂਡ ਖਰਾਬ। ਅਸੀਂ ਜੀ ਨਹੀਂ ਰਹੇ, ਬਸ ਦਿਨ ਕੱਟ ਰਹੇ ਹਾਂ, ਸਰਵਾਈਵ ਕਰ ਰਹੇ ਹਾਂ।
ਆਉਂਦੀ ਕਿੱਥੋਂ ਹੈ? ਇਸ ਦੀ ਜੜ ਗੁਰਬਾਣੀ ਅਨੁਸਾਰ ਹਉਮੈ ਵਿੱਚ ਹੈ। ਹੁਣ ਆਮ ਤੌਰ ਤੇ ਅਸੀਂ ਸੋਚਦੇ ਹਾਂ ਕਿ ਹਉਮੈ ਦਾ ਮਤਲਬ ਹੈ ਹੰਕਾਰ ਜਾਂ ਘਮੰਡ, ਪਰ ਗੁਰਬਾਣੀ ਵਿੱਚ ਇਸ ਦਾ ਅਰਥ ਬਹੁਤ ਡੂੰਘਾ ਹੈ। ਹਉਮੈ ਉਹ ਛੋਟੀ ਜਿਹੀ ਆਵਾਜ਼ ਹੈ ਜੋ ਸਾਡੇ ਅੰਦਰ ਹਰ ਵੇਲੇ ਬੋਲਦੀ ਹੈ, ਜੇ ਮੈਨੂੰ ਇਹ ਨੌਕਰੀ ਨਾ ਮਿਲੀ ਤਾਂ ਮੇਰੀ ਕੀ ਇੱਜ਼ਤ ਰਹਿ ਜਾਵੇਗੀ, ਜਾਂ ਜੇ ਮੇਰੇ ਬੱਚੇ ਦੇ ਚੰਗੇ ਨੰਬਰ ਨਾ ਆਏ ਤਾਂ ਲੋਕ ਕੀ ਕਹਿਣਗੇ। ਇਹ ਮੈਂ ਅਤੇ ਮੇਰੀ ਹੀ ਹਉਮੈ ਹੈ ਜੋ ਹਰ ਨਤੀਜੇ ਨੂੰ ਆਪਣੀ ਪਹਿਚਾਨ ਨਾਲ, ਆਪਣੀ ਇੱਜ਼ਤ ਨਾਲ ਜੋੜਦੀ ਹੈ। ਇਹ ਸੋਚ ਕਿ ਮੈਂ ਸਭ ਕੁਝ ਕੰਟਰੋਲ ਕਰਨਾ ਹੈ ਅਤੇ ਸਭ ਤੋਂ ਵੱਡਾ ਡਰ, ਮੈਂ ਅਸਫਲ ਨਹੀਂ ਹੋ ਸਕਦਾ।
ਹੂੰ ਇਹ ਗੱਲ ਸੁਣਨ ਵਿੱਚ ਤਾਂ ਬਹੁਤ ਡੂੰਘੀ ਲੱਗਦੀ ਹੈ ਕਿ ਹਉਮੈ ਹੀ ਜੜ ਹੈ, ਪਰ ਇੱਕ ਆਮ ਇਨਸਾਨ ਸੋਚੇਗਾ, ਜੇ ਮੈਂ ਨਤੀਜੇ ਦੀ ਚਿੰਤਾ ਹੀ ਛੱਡ ਦਿੱਤੀ ਤਾਂ ਫਿਰ ਫਿਰ ਮਿਹਨਤ ਕਰਨ ਦਾ ਕੀ ਫਾਇਦਾ? ਕੀ ਇਹ ਆਲਸੀ ਹੋਣ ਦਾ ਬਹਾਨਾ ਨਹੀਂ ਬਣ ਜਾਵੇਗਾ? ਮੈਨੂੰ ਲੱਗਦਾ ਹੈ ਕਿ ਗੁਰਬਾਣੀ ਇਸ ਬਾਰੇ ਬਹੁਤ ਸਪਸ਼ਟ ਹੈ।
ਬਹੁਤ ਵਧੀਆ ਸਵਾਲ ਹੈ ਅਤੇ ਇਹ ਉਲਝਣ ਬਹੁਤ ਲੋਕਾਂ ਨੂੰ ਹੁੰਦੀ ਹੈ। ਨਹੀਂ ਨਹੀਂ, ਗੁਰਬਾਣੀ ਕਦੇ ਵੀ ਮਿਹਨਤ ਤੋਂ ਭੱਜਣ ਦੀ ਗੱਲ ਨਹੀਂ ਕਰਦੀ। ਗੁਰੂ ਸਾਹਿਬ ਦਾ ਤਾਂ ਸਾਫ਼ ਹੁਕਮ ਹੈ, "ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ।" ਭਾਵ ਉੱਦਮ ਕਰ, ਮਿਹਨਤ ਕਰ ਅਤੇ ਉਸ ਕਮਾਈ ਦਾ ਸੁਖ ਮਾਣ। ਫਰਕ ਬਹੁਤ ਸੂਖਮ ਹੈ, ਪਰ ਬਹੁਤ ਮਹੱਤਵਪੂਰਨ ਹੈ। ਗੁਰਬਾਣੀ ਕੰਮ ਕਰਨ ਲਈ ਪ੍ਰੇਰਦੀ ਹੈ, ਪਰ ਨਤੀਜੇ ਨਾਲ ਮਾਨਸਿਕ ਤੌਰ ਤੇ ਜੁੜਨ ਤੋਂ ਵਰਜਦੀ ਹੈ। ਜਦੋਂ ਕੋਈ ਆਪਣੇ ਕੰਮ ਦੇ ਨਤੀਜੇ ਨੂੰ ਆਪਣੀ ਹੋਂਦ ਦਾ ਸਬੂਤ ਬਣਾ ਲੈਂਦਾ ਹੈ, ਤਾਂ ਉਹ ਮਤਲਬ ਮਾਨਸਿਕ ਤੌਰ ਤੇ ਗੁਲਾਮ ਬਣ ਜਾਂਦਾ ਹੈ। ਜੇ ਸਫਲ ਹੋ ਗਿਆ ਤਾਂ ਸਫਲਤਾ ਦਾ ਗੁਲਾਮ, ਜੇ ਅਸਫਲ ਹੋ ਗਿਆ ਤਾਂ ਅਸਫਲਤਾ ਦਾ। ਪਰ ਇੱਕ ਗੁਰਸਿੱਖ ਸਿਰਫ ਵਾਹਿਗੁਰੂ ਦਾ ਸੇਵਕ ਹੁੰਦਾ ਹੈ, ਨਤੀਜਿਆਂ ਦਾ ਨਹੀਂ।
ਅੱਛਾ, ਤੇ ਇਸੇ ਸੰਦਰਭ ਵਿੱਚ ਕਿਰਤ ਕਰਨੀ ਦਾ ਅਰਥ ਵੀ ਬਹੁਤ ਵਿਸ਼ਾਲ ਹੋ ਜਾਂਦਾ ਹੈ।
ਬਿਲਕੁਲ। ਇਹ ਸਿਰਫ ਨੌਂ ਤੋਂ ਪੰਜ ਦੀ ਨੌਕਰੀ ਜਾਂ ਪੈਸਾ ਕਮਾਉਣਾ ਨਹੀਂ ਹੈ। ਇਹ ਇਮਾਨਦਾਰੀ ਤੇ ਸਾਦਗੀ ਨਾਲ ਜੀਵਨ ਜਿਉਣ ਦਾ ਤਰੀਕਾ ਹੈ। ਪਰ ਅੱਜ ਦੇ ਜ਼ਮਾਨੇ ਵਿੱਚ ਜਿੱਥੇ ਸਫਲਤਾ ਨੂੰ ਹੀ ਲਗਜ਼ਰੀ ਨਾਲ ਜੋੜ ਕੇ ਦੇਖਿਆ ਜਾਂਦਾ ਹੈ, ਉੱਥੇ ਸਾਦਗੀ ਦੀ ਗੱਲ ਕਰਨਾ ਥੋੜਾ ਔਖਾ ਨਹੀਂ? ਮਤਲਬ ਸੋਸ਼ਲ ਮੀਡੀਆ ਸਾਨੂੰ ਹਰ ਪਲ ਇਹੀ ਦਿਖਾ ਰਿਹਾ ਹੈ ਕਿ ਸਾਡੇ ਕੋਲ ਕੀ ਕੀ ਹੋਣਾ ਚਾਹੀਦਾ ਹੈ। ਇਸ ਦਬਾਅ ਨਾਲ ਕਿਵੇਂ ਨਜਿੱਠਿਆ ਜਾਵੇ?
ਇਹ ਦਬਾਅ ਅਸਲੀ ਹੈ, ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਬਿਲਕੁਲ।
ਪਰ ਇੱਥੇ ਇੱਕ ਬਹੁਤ ਸਿੱਧਾ ਜਿਹਾ ਸਿਧਾਂਤ ਸਮਝਣ ਦੀ ਲੋੜ ਹੈ। ਜਿੰਨੀ ਸਾਦਗੀ ਵਧੇਗੀ, ਉਨੀ ਮਾਨਸਿਕ ਸ਼ਾਂਤੀ ਵਧੇਗੀ। ਜਿੰਨੀਆਂ ਇੱਛਾਵਾਂ ਤੇ ਦਿਖਾਵਾ ਵਧੇਗਾ, ਉਨੀ ਚਿੰਤਾ ਵਧੇਗੀ। ਇਹ ਇਹ ਇੱਕ ਚੋਣ ਹੈ ਜੋ ਹਰ ਕਿਸੇ ਨੇ ਹਰ ਰੋਜ਼ ਕਰਨੀ ਹੈ।
ਸਾਦਗੀ ਦਾ ਮਤਲਬ ਗਰੀਬੀ ਨਹੀਂ। ਸਾਦਗੀ ਦਾ ਮਤਲਬ ਹੈ ਆਪਣੀਆਂ ਲੋੜਾਂ ਤੇ ਇੱਛਾਵਾਂ ਵਿੱਚ ਫਰਕ ਨੂੰ ਸਮਝਣਾ।
ਚਿੰਤਾ ਉਦੋਂ ਵਧਦੀ ਹੈ ਜਦੋਂ ਅਸੀਂ ਆਪਣੀਆਂ ਇੱਛਾਵਾਂ ਨੂੰ ਆਪਣੀਆਂ ਲੋੜਾਂ ਸਮਝਣ ਲੱਗ ਪੈਂਦੇ ਹਾਂ। ਠੀਕ ਹੈ, ਤਾਂ ਜੇ ਚਿੰਤਾ ਦੀ ਜੜ ਹਉਮੈ ਅਤੇ ਨਤੀਜਿਆਂ ਨਾਲ ਜੁੜਨਾ ਹੈ, ਤਾਂ ਇਸ ਚੱਕਰ ਨੂੰ ਤੋੜਨ ਦਾ ਤਰੀਕਾ ਕੀ ਹੈ? ਕਿਹੜਾ ਸੰਦ ਹੈ ਸਾਡੇ ਕੋਲ? ਇਹਨਾਂ ਵੀਡੀਓਜ਼ ਵਿੱਚ ਇਸ ਬਾਰੇ ਨਾਮ ਅਤੇ ਭਰੋਸੇ ਦੀ ਗੱਲ ਕੀਤੀ ਗਈ ਹੈ। ਨਾਮ ਨੂੰ ਅਕਸਰ ਸਿਰਫ ਸ਼ਬਦਾਂ ਦਾ ਦੁਹਰਾਓ ਸਮਝ ਲਿਆ ਜਾਂਦਾ ਹੈ, ਪਰ ਇਸ ਦਾ ਅਰਥ ਇਸ ਤੋਂ ਕਿਤੇ ਡੂੰਘਾ ਹੈ।
ਹਾਂਜੀ, ਨਾਮ ਦਾ ਅਸਲ ਅਰਥ ਹੈ ਯਾਦ, ਕਨਸਟੈਂਟ ਰਿਮੈਂਬਰੈਂਸ। ਹਰ ਸਥਿਤੀ ਵਿੱਚ, ਹਰ ਕੰਮ ਕਰਦਿਆਂ ਵਾਹਿਗੁਰੂ ਨੂੰ ਯਾਦ ਰੱਖਣਾ। ਇਸ ਨੂੰ ਇੱਕ ਇੱਕ ਉਦਾਹਰਣ ਨਾਲ ਸਮਝਦੇ ਹਾਂ। ਜਦੋਂ ਕੋਈ ਕਿਸੇ ਵੱਡੀ ਨੌਕਰੀ ਲਈ ਇੰਟਰਵਿਊ ਦੇਣ ਜਾ ਰਿਹਾ ਹੋਵੇ, ਤਾਂ ਦਿਲ ਵਿੱਚ ਧੱਕ-ਧੱਕ ਹੁੰਦੀ ਹੈ, ਤਣਾਅ ਹੁੰਦਾ ਹੈ। ਉਸ ਵੇਲੇ ਇਹ ਯਾਦ ਕਰਨਾ ਕਿ ਮੈਂ ਆਪਣੀ ਤਿਆਰੀ ਕਰ ਲਈ ਹੈ, ਹੁਣ ਵਾਹਿਗੁਰੂ ਮੇਰੇ ਨਾਲ ਹੈ, ਉਹ ਮੇਰੇ ਲਈ ਜੋ ਸਹੀ ਹੋਵੇਗਾ ਉਹੀ ਕਰੇਗਾ। ਇਹ ਇੱਕ ਯਾਦ, ਇਹ ਇੱਕ ਛੋਟੀ ਜਿਹੀ ਸੋਚ ਹੀ ਤਣਾਅ ਦੀ ਕੰਧ ਨੂੰ ਤੋੜ ਦਿੰਦੀ ਹੈ। ਇਹ ਸਾਨੂੰ ਉਹ ਭਾਵਨਾਤਮਕ ਸਥਿਰਤਾ ਦਿੰਦੀ ਹੈ ਜਿਸ ਦੀ ਅੱਜ ਦੇ ਦੌਰ ਵਿੱਚ ਸਭ ਤੋਂ ਵੱਧ ਕਮੀ ਹੈ।
ਤੇ ਜਿੱਥੇ ਯਾਦ ਹੈ, ਉੱਥੇ ਭਰੋਸਾ ਆਪਣੇ ਆਪ ਆ ਜਾਂਦਾ ਹੈ। ਇਹ ਦੋਵੇਂ ਇੱਕੋ ਸਿੱਕੇ ਦੇ ਦੋ ਪਾਸੇ ਹਨ।
ਸਹੀ ਗੱਲ ਹੈ, ਜਿੱਥੇ ਡਰ ਹੈ ਉੱਥੇ ਭਰੋਸਾ ਘੱਟ ਹੈ। ਇਹ ਦੋਵੇਂ ਇੱਕੋ ਮਨ ਵਿੱਚ ਇਕੱਠੇ ਨਹੀਂ ਰਹਿ ਸਕਦੇ। ਤੇਰਾ ਕੀਤਾ ਜਾਤੋ ਨਹੀਂ, ਮੈਨੂੰ ਜੋਗ ਕੀਤਾ ਸੋ ਹੋਏ।
ਇਸ ਦਾ ਭਾਵ ਹੈ, ਹੇ ਵਾਹਿਗੁਰੂ, ਮੈਨੂੰ ਨਹੀਂ ਪਤਾ ਕਿ ਮੇਰੇ ਲਈ ਕੀ ਸਹੀ ਹੈ। ਮੈਂ ਤਾਂ ਬਸ ਉਹ ਕੀਤਾ ਜੋ ਮੈਂ ਕਰ ਸਕਦੀ ਸੀ, ਮੈਂ ਆਪਣੀ ਪੂਰੀ ਕੋਸ਼ਿਸ਼ ਕੀਤੀ। ਹੁਣ ਜੋ ਹੋਵੇਗਾ ਉਹ ਤੇਰਾ ਹੁਕਮ ਹੈ ਅਤੇ ਮੇਰੇ ਲਈ ਸਭ ਤੋਂ ਵਧੀਆ ਹੋਵੇਗਾ। ਇਹ ਤੁਕ ਗੁਰੂ ਅਰਜਨ ਦੇਵ ਜੀ ਦੀ ਹੈ, ਜਿਨ੍ਹਾਂ ਨੇ ਸ਼ਹਾਦਤ ਦੇ ਸਮੇਂ ਵੀ ਇਸੇ ਸਿਧਾਂਤ ਤੇ ਪਹਿਰਾ ਦਿੱਤਾ, ਤੇਰਾ ਭਾਣਾ ਮੀਠਾ ਲਾਗੈ। ਇਹ ਸਿਰਫ ਸ਼ਬਦ ਨਹੀਂ ਸਨ, ਇਹ ਉਹਨਾਂ ਦਾ ਜੀਵਨ ਸੀ। ਉਹ ਸਾਨੂੰ ਸਿਖਾ ਰਹੇ ਹਨ ਕਿ ਸਭ ਤੋਂ ਔਖੇ ਹਾਲਾਤਾਂ ਵਿੱਚ ਵੀ ਆਪਣੀ ਪੂਰੀ ਕੋਸ਼ਿਸ਼ ਕਰਨ ਤੋਂ ਬਾਅਦ ਨਤੀਜੇ ਨੂੰ ਪਰਮਾਤਮਾ ਦੇ ਹੁਕਮ ਵਜੋਂ ਸਵੀਕਾਰ ਕਰਨ ਵਿੱਚ ਹੀ ਅਸਲ ਸ਼ਾਂਤੀ ਹੈ।
ਇਹ ਹੁਕਮ ਦਾ ਸੰਕਲਪ ਵੀ ਬਹੁਤ ਖਾਸ ਹੈ। ਕਈ ਵਾਰ ਲੋਕ ਇਸ ਨੂੰ ਕਿਸਮਤ ਜਾਂ ਫੇਟ ਸਮਝ ਲੈਂਦੇ ਹਨ, ਪਰ ਇਹ ਉਸ ਤੋਂ ਵੱਖ ਹੈ।
ਹਾਂ, ਬਹੁਤ ਵੱਖ ਹੈ। ਇਸ ਨੂੰ ਇਸ ਤਰ੍ਹਾਂ ਸਮਝੋ ਕਿ ਜਿਵੇਂ ਕੁਦਰਤ ਦੇ ਨਿਯਮ ਹਨ, ਸੂਰਜ ਪੂਰਬ ਤੋਂ ਚੜ੍ਹਦਾ ਹੈ, ਗ੍ਰੈਵਿਟੀ ਚੀਜ਼ਾਂ ਨੂੰ ਹੇਠਾਂ ਖਿੱਚਦੀ ਹੈ। ਅਸੀਂ ਇਹਨਾਂ ਨਿਯਮਾਂ ਨਾਲ ਲੜਦੇ ਨਹੀਂ, ਇਹਨਾਂ ਨੂੰ ਸਮਝ ਕੇ ਇਹਨਾਂ ਦੇ ਅਨੁਸਾਰ ਚੱਲਦੇ ਹਾਂ ਤੇ ਫਾਇਦਾ ਲੈਂਦੇ ਹਾਂ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਵਿੱਚ ਵੀ ਇੱਕ ਵੱਡਾ ਬ੍ਰਹਮੰਡੀ ਨਿਯਮ, ਇੱਕ ਹੁਕਮ ਕੰਮ ਕਰ ਰਿਹਾ ਹੈ। ਚਿੰਤਾ ਉਦੋਂ ਹੁੰਦੀ ਹੈ ਜਦੋਂ ਅਸੀਂ ਇਸ ਨਿਯਮ ਦੇ ਵਿਰੁੱਧ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਜਦੋਂ ਅਸੀਂ ਚਾਹੁੰਦੇ ਹਾਂ ਕਿ ਨਤੀਜੇ ਸਾਡੀ ਮਰਜ਼ੀ ਦੇ ਹੋਣ, ਬ੍ਰਹਮੰਡੀ ਯੋਜਨਾ ਦੇ ਨਹੀਂ। ਮਿਹਨਤ ਕਰਨਾ ਸਾਡਾ ਕੰਮ ਹੈ, ਪਰ ਨਤੀਜਾ ਹੁਕਮ ਅਨੁਸਾਰ ਆਉਂਦਾ ਹੈ।
ਠੀਕ ਹੈ, ਇਹ ਸਾਰੀ ਫਿਲਾਸਫੀ ਬਹੁਤ ਵਧੀਆ ਹੈ, ਪਰ ਸਵਾਲ ਇਹ ਹੈ ਕਿ ਇੱਕ ਆਮ ਇਨਸਾਨ ਇਸ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਕਿਵੇਂ ਲਾਗੂ ਕਰੇ? ਇਸ ਵੀਡੀਓ ਲੜੀ ਦੀ ਖਾਸੀਅਤ ਹੀ ਇਹ ਹੈ ਕਿ ਇਹ ਸਿਰਫ ਗਿਆਨ ਨਹੀਂ ਦਿੰਦੀ, ਸਗੋਂ ਅਮਲੀ ਕਦਮ ਵੀ ਸੁਝਾਉਂਦੀ ਹੈ। ਇਸ ਵਿੱਚ ਤਿੰਨ ਬਹੁਤ ਹੀ ਅਮਲੀ ਕਦਮ ਦੱਸੇ ਗਏ ਹਨ। ਪਹਿਲਾ ਹੈ ਸਵੇਰ ਦਾ ਰੀਸੈਟ, ਮਤਲਬ ਮਾਰਨਿੰਗ ਰੀਸੈਟ।
ਵਾਹਿਗੁਰੂ ਨੂੰ ਯਾਦ ਕਰਨਾ। ਭਾਵੇਂ ਸਿਰਫ ਦੋ ਮਿੰਟ ਲਈ ਸ਼ਾਂਤ ਬੈਠ ਕੇ ਅਰਦਾਸ ਕਰੋ ਜਾਂ ਕੁਝ ਪਲ ਮੂਲ ਮੰਤਰ ਦਾ ਪਾਠ ਕਰੋ। ਇਸ ਨਾਲ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਸ਼ਾਂਤੀ ਅਤੇ ਸਥਿਰਤਾ ਨਾਲ ਕਰਦੇ ਹੋ, ਨਾ ਕਿ ਦੁਨੀਆ ਦੇ ਸ਼ੋਰ ਸ਼ਰਾਬੇ ਅਤੇ ਦੂਜਿਆਂ ਦੀਆਂ ਉਮੀਦਾਂ ਨਾਲ। ਇਹ ਇਹ ਦਿਨ ਲਈ ਇੱਕ ਸਕਾਰਾਤਮਕ ਟੋਨ ਸੈੱਟ ਕਰਦਾ ਹੈ।
ਬਿਲਕੁਲ। ਦੂਜਾ ਕਦਮ ਹੈ ਚਿੰਤਾ ਫਿਲਟਰ, ਵਰੀ ਫਿਲਟਰ। ਇਹ ਮੈਨੂੰ ਬਹੁਤ ਕਮਾਲ ਦਾ ਤਰੀਕਾ ਲੱਗਿਆ। ਮੰਨ ਲਓ ਮੰਨ ਲਓ ਮੈਨੂੰ ਇਸ ਗੱਲ ਦੀ ਚਿੰਤਾ ਹੈ ਕਿ ਕੱਲ੍ਹ ਮੇਰੀ ਇੱਕ ਵੱਡੀ ਪੇਸ਼ਕਾਰੀ ਹੈ ਤੇ ਮੈਨੂੰ ਡਰ ਹੈ ਕਿ ਮੈਂ ਸਭ ਕੁਝ ਭੁੱਲ ਜਾਵਾਂਗਾ। ਮੈਂ ਇਸ ਤੇ ਵਰੀ ਫਿਲਟਰ ਕਿਵੇਂ ਲਗਾਵਾਂ?
ਚੰਗਾ ਸਵਾਲ ਹੈ। ਇਸ ਸਥਿਤੀ ਵਿੱਚ ਫਿਲਟਰ ਇਸ ਤਰ੍ਹਾਂ ਕੰਮ ਕਰੇਗਾ। ਪਹਿਲਾਂ ਆਪਣੇ ਆਪ ਨੂੰ ਪੁੱਛੋ, ਇਸ ਵਿੱਚੋਂ ਕੀ ਕੀ ਮੇਰੇ ਵੱਸ ਵਿੱਚ ਹੈ? ਜਵਾਬ ਹੈ ਚੰਗੀ ਤਰ੍ਹਾਂ ਤਿਆਰੀ ਕਰਨਾ, ਸਲਾਈਡਾਂ ਨੂੰ ਦੁਬਾਰਾ ਦੇਖਣਾ, ਰਾਤ ਨੂੰ ਚੰਗੀ ਨੀਂਦ ਲੈਣਾ ਅਤੇ ਸਮੇਂ ਸਿਰ ਪਹੁੰਚਣਾ। ਇਹ ਹੋਇਆ ਤੁਹਾਡਾ ਐਕਸ਼ਨ ਵਾਲਾ ਹਿੱਸਾ। ਇਸ ਤੇ ਆਪਣੀ ਪੂਰੀ ਊਰਜਾ ਲਗਾਓ। ਫਿਰ ਦੂਸਰਾ ਸਵਾਲ ਪੁੱਛੋ, ਇਸ ਵਿੱਚੋਂ ਕੀ ਕੀ ਮੇਰੇ ਵੱਸ ਵਿੱਚ ਨਹੀਂ ਹੈ? ਜਵਾਬ ਹੈ ਉਸ ਦਿਨ ਤੁਹਾਡੇ ਬੌਸ ਦਾ ਮੂਡ ਕਿਹੋ ਜਿਹਾ ਹੋਵੇਗਾ, ਮੀਟਿੰਗ ਵਿੱਚ ਕੋਈ ਅਚਾਨਕ ਤਕਨੀਕੀ ਖਰਾਬੀ ਆ ਜਾਵੇਗੀ ਜਾਂ ਨਹੀਂ, ਜਾਂ ਕੋਈ ਤੁਹਾਡੇ ਤੋਂ ਔਖਾ ਸਵਾਲ ਪੁੱਛ ਲਵੇਗਾ।
ਹਾਂ।
ਇਹ ਚੀਜ਼ਾਂ ਤੁਹਾਡੇ ਕੰਟਰੋਲ ਤੋਂ ਬਾਹਰ ਹਨ। ਇਸ ਹਿੱਸੇ ਨੂੰ ਵਾਹਿਗੁਰੂ ਤੇ ਛੱਡ ਦਿਓ। ਜਦੋਂ ਤੁਸੀਂ ਆਪਣਾ ਧਿਆਨ ਸਿਰਫ ਉਸ ਤੇ ਲਗਾਉਂਦੇ ਹੋ ਜੋ ਤੁਸੀਂ ਕਰ ਸਕਦੇ ਹੋ, ਤਾਂ ਚਿੰਤਾ ਆਪਣੇ ਆਪ ਘਟ ਜਾਂਦੀ ਹੈ।
ਵਾਹ, ਇਹ ਤਾਂ ਇੱਕ ਤਰ੍ਹਾਂ ਨਾਲ ਆਪਣੀ ਮਾਨਸਿਕ ਊਰਜਾ ਨੂੰ ਸਹੀ ਥਾਂ ਤੇ ਲਗਾਉਣ ਦਾ ਤਰੀਕਾ ਹੈ, ਬੇਕਾਰ ਦੀਆਂ ਗੱਲਾਂ ਤੇ ਬਰਬਾਦ ਕਰਨ ਦੀ ਬਜਾਏ। ਤੇ ਤੀਜਾ ਤੇ ਆਖਰੀ ਕਦਮ ਹੈ ਸ਼ੁਕਰਾਨੇ ਦੀ ਆਦਤ, ਗ੍ਰੈਟੀਟਿਊਡ ਹੈਬਿਟ।
ਹਾਂ, ਅਤੇ ਇਹ ਸਿਰਫ ਇੱਕ ਚੰਗੀ ਆਦਤ ਨਹੀਂ, ਇਹ ਦਿਮਾਗ ਨੂੰ ਰੀਵਾਇਰ ਕਰਨ ਦਾ ਤਰੀਕਾ ਹੈ। ਇਸ ਪਿੱਛੇ ਇੱਕ ਬਹੁਤ ਦਿਲਚਸਪ ਮਨੋਵਿਗਿਆਨਿਕ ਕਾਰਨ ਹੈ। ਸਾਡਾ ਦਿਮਾਗ ਇੱਕੋ ਵੇਲੇ ਦੋ ਉਲਟ ਭਾਵਨਾਵਾਂ ਤੇ ਪੂਰੀ ਤਰ੍ਹਾਂ ਧਿਆਨ ਨਹੀਂ ਲਾ ਸਕਦਾ। ਤੁਸੀਂ ਇੱਕੋ ਸਮੇਂ ਤੇ ਕਿਸੇ ਚੀਜ਼ ਲਈ ਸੱਚੇ ਦਿਲੋਂ ਸ਼ੁਕਰਗੁਜ਼ਾਰ ਵੀ ਹੋਵੋ ਅਤੇ ਉਸੇ ਵੇਲੇ ਭਵਿੱਖ ਬਾਰੇ ਪੂਰੀ ਤਰ੍ਹਾਂ ਚਿੰਤਿਤ ਵੀ ਹੋਵੋ, ਇਹ ਲਗਭਗ ਅਸੰਭਵ ਹੈ। ਜਦੋਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਸਿਰਫ ਤਿੰਨ ਅਜਿਹੀਆਂ ਚੀਜ਼ਾਂ ਲਿਖਦੇ ਹੋ ਜਾਂ ਸੋਚਦੇ ਹੋ ਜਿਨ੍ਹਾਂ ਲਈ ਤੁਸੀਂ ਸ਼ੁਕਰਗੁਜ਼ਾਰ ਹੋ, ਤਾਂ ਤੁਸੀਂ ਆਪਣੇ ਦਿਮਾਗ ਦੇ ਫੋਕਸ ਨੂੰ ਜੋ ਮੇਰੇ ਕੋਲ ਨਹੀਂ ਹੈ ਤੋਂ ਹਟਾ ਕੇ ਜੋ ਮੇਰੇ ਕੋਲ ਹੈ ਤੇ ਲਿਆਉਂਦੇ ਹੋ।
ਇਹ ਬਹੁਤ ਸ਼ਕਤੀਸ਼ਾਲੀ ਹੈ। ਮਤਲਬ ਇਹ ਕੋਈ ਛੋਟੀ-ਮੋਟੀ ਚੀਜ਼ ਵੀ ਹੋ ਸਕਦੀ ਹੈ, ਜਿਵੇਂ ਅੱਜ ਕਿਸੇ ਦੋਸਤ ਦਾ ਫੋਨ ਆਇਆ ਜਾਂ ਖਾਣਾ ਬਹੁਤ ਸਵਾਦ ਸੀ।
ਜਾਂ ਅੱਜ ਮੌਸਮ ਚੰਗਾ ਸੀ।
ਬਿਲਕੁਲ।
ਸ਼ੁਕਰਾਨਾ ਚਿੰਤਾ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਚਿੰਤਾ ਭਵਿੱਖ ਵਿੱਚ ਜਿਉਂਦੀ ਹੈ, ਡਰ ਵਿੱਚ ਜਿਉਂਦੀ ਹੈ। ਸ਼ੁਕਰਾਨਾ ਵਰਤਮਾਨ ਵਿੱਚ ਜਿਉਂਦਾ ਹੈ, ਭਰੋਸੇ ਵਿੱਚ ਜਿਉਂਦਾ ਹੈ। ਰੋਜ਼ ਇਸ ਦਾ ਅਭਿਆਸ ਕਰਨ ਨਾਲ ਮਨ ਦੀ ਨਕਾਰਾਤਮਕ ਸੋਚਣ ਦੀ ਆਦਤ ਹੌਲੀ-ਹੌਲੀ ਬਦਲਣ ਲੱਗ ਪੈਂਦੀ ਹੈ।
ਤਾਂ ਫਿਰ ਇਸ ਸਾਰੀ ਗੱਲਬਾਤ ਦਾ ਸਾਰ ਕੀ ਨਿਕਲਦਾ ਹੈ? ਜੇ ਅਸੀਂ ਇਸ ਨੂੰ ਇੱਕ ਲਾਈਨ ਵਿੱਚ ਸਮਝਣਾ ਹੋਵੇ ਤਾਂ ਉਹ ਕੀ ਹੋਵੇਗਾ?
ਸਾਰ ਬਹੁਤ ਸਿੱਧਾ ਹੈ। ਵਾਹਿਗੁਰੂ ਨੇ ਸਾਨੂੰ ਇੱਕ ਯੋਜਨਾ ਨਾਲ ਇਸ ਦੁਨੀਆ ਵਿੱਚ ਭੇਜਿਆ ਹੈ। ਉਹ ਸਾਨੂੰ ਇੱਥੇ ਭੇਜ ਕੇ ਭੁੱਲ ਨਹੀਂ ਗਿਆ। ਜਦੋਂ ਅਸੀਂ ਪੜ੍ਹਦੇ ਹਾਂ ਚਿੰਤਾ ਤਿਸ ਹੀ ਹੇਇ, ਤਾਂ ਇਸ ਦਾ ਅਰਥ ਹੈ ਕਿ ਸਾਰੀ ਸ੍ਰਿਸ਼ਟੀ ਦੀ ਚਿੰਤਾ ਉਸ ਪਰਮਾਤਮਾ ਨੂੰ ਹੈ। ਇੱਕ ਕੀੜੇ ਤੋਂ ਲੈ ਕੇ ਹਾਥੀ ਤੱਕ ਉਹ ਸਭ ਦਾ ਖਿਆਲ ਰੱਖ ਰਿਹਾ ਹੈ। ਸਾਡੀ ਛੋਟੀ ਜਿਹੀ ਜ਼ਿੰਦਗੀ ਦੀ ਚਿੰਤਾ ਤਾਂ ਉਸ ਲਈ ਕੁਝ ਵੀ ਨਹੀਂ। ਸਾਡਾ ਕੰਮ ਸਿਰਫ ਤਿੰਨ ਚੀਜ਼ਾਂ ਕਰਨਾ ਹੈ: ਆਪਣੀ ਕਿਰਤ ਇਮਾਨਦਾਰੀ ਨਾਲ ਕਰਨੀ, ਨਾਮ ਨਾਲ ਯਾਨੀ ਉਸ ਦੀ ਯਾਦ ਨਾਲ ਜੁੜੇ ਰਹਿਣਾ ਅਤੇ ਚੰਗੀ ਸੰਗਤ ਵਿੱਚ ਰਹਿਣਾ। ਬਾਕੀ ਉਹ ਆਪ ਸੰਭਾਲ ਲਵੇਗਾ। ਸਾਡੀ ਚਿੰਤਾ ਕਰਨ ਨਾਲ ਕੁਝ ਨਹੀਂ ਬਦਲਣ ਵਾਲਾ, ਸਿਵਾਏ ਸਾਡੀ ਮਾਨਸਿਕ ਸ਼ਾਂਤੀ ਦੇ ਖਰਾਬ ਹੋਣ ਦੇ।
ਹੂੰ ਗੁਰੂ ਨਾਨਕ ਦੇਵ ਜੀ ਦੀ ਉਹ ਆਵਾਜ਼ ਅੱਜ ਵੀ ਸਾਡੇ ਕੰਨਾਂ ਵਿੱਚ ਗੂੰਜਦੀ ਹੈ, ਪੰਜ ਸੌ ਸਾਲ ਬਾਅਦ ਵੀ ਓਨੀ ਹੀ ਸੱਚੀ ਅਤੇ ਢੁਕਵੀਂ ਹੈ। ਚਿੰਤਾ ਮਤ ਕਰੋ, ਮੈਂ ਹਾਂ ਨਾਲ। ਇਸ ਆਵਾਜ਼ ਨੂੰ, ਇਸ ਭਰੋਸੇ ਨੂੰ ਸਿਰਫ ਸੁਣਨਾ ਨਹੀਂ, ਬਲਕਿ ਆਪਣੇ ਦਿਲ ਵਿੱਚ ਵਸਾਉਣ ਦੀ ਲੋੜ ਹੈ। ਇਸ ਨੂੰ ਹਰ ਰੋਜ਼, ਹਰ ਪਲ ਮਹਿਸੂਸ ਕਰਨ ਦੀ ਲੋੜ ਹੈ।
ਅਤੇ ਜਾਂਦੇ ਜਾਂਦੇ ਇੱਕ ਸਵਾਲ ਸਾਰਿਆਂ ਲਈ ਸੋਚਣ ਵਾਸਤੇ ਛੱਡ ਜਾਂਦੇ ਹਾਂ। ਜੇਕਰ ਚਿੰਤਾ ਇਸ ਗੱਲ ਦਾ ਸਬੂਤ ਹੈ ਕਿ ਅਸੀਂ ਕਿਸੇ ਚੀਜ਼ ਨੂੰ ਰੱਬ ਤੋਂ ਵੱਡਾ ਬਣਾ ਲਿਆ ਹੈ, ਤਾਂ ਅੱਜ ਦੀ ਸਵੈ ਪੜਚੋਲ ਦਾ ਵਿਸ਼ਾ ਇਹ ਹੋ ਸਕਦਾ ਹੈ, ਸਾਡੀ ਜ਼ਿੰਦਗੀ ਵਿੱਚ ਉਹ ਕਿਹੜੀ ਚੀਜ਼ ਹੈ, ਭਾਵੇਂ ਉਹ ਸਾਡਾ ਕਰੀਅਰ ਹੋਵੇ, ਸਾਡਾ ਰੁਤਬਾ ਹੋਵੇ, ਕੋਈ ਰਿਸ਼ਤਾ ਹੋਵੇ ਜਾਂ ਪੈਸਾ ਹੋਵੇ, ਜਿਸ ਨੂੰ ਅਸੀਂ ਅਣਜਾਣੇ ਵਿੱਚ ਹੀ ਰੱਬ ਤੋਂ ਵੀ ਵੱਧ ਮਹੱਤਵ ਦੇ ਰਹੇ ਹਾਂ। ਇਸ ਸਵਾਲ ਦਾ ਜਵਾਬ ਸ਼ਾਇਦ ਸਾਡੀ ਸਭ ਤੋਂ ਵੱਡੀ ਚਿੰਤਾ ਦਾ ਪਤਾ ਦੱਸ ਦੇਵੇਗਾ।